ਇੱਧਰ ਸੋਹਣੀ ਮੇਰੀ ਖੇਡਣ ਡਈ ਏ। ਸੋਹਣੀਏ, ਪਾਪਾ ਵੱਲਾ ਅਜੇ ਨਹੀਂ ਆਏ, ਅੱਠ ਵੱਜ ਗਏ ਆ, ਪਾਪਾ ਨਹੀਂ ਆਏ। ਉਹ ਸੋਹਣਾ ਗੱਲਾਂ ਕਰਦਾ ਬਾਊ।
ਹਾਂਜੀ, ਗੁੱਡ ਮਾਰਨਿੰਗ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਆਓ ਕਰਦੇ ਹਾਂ ਫਿਰ ਵਲੌਗ ਦੀ ਸ਼ੁਰੂਆਤ, ਛੋਟੇ ਜਿਹੇ ਵਲੌਗ ਦੀ ਸ਼ੁਰੂਆਤ ਕਰਦੇ ਹਾਂ ਅੱਜ ਫਿਰ। ਤੇ ਅੱਜ ਜਾ ਰਹੇ ਹਾਂ ਵਾਲਪੇਪਰ ਲਾਉਣ ਵਾਸਤੇ, ਕਿਉਂਕਿ ਜਾਣਾ ਤੇ ਕੱਲ੍ਹ ਪਰਸੋਂ ਹੀ, ਤੇ ਉਹ ਫਿਰ ਟਾਈਮ ਨਹੀਂ ਲੱਗਣ ਡਿਆ ਹੈ। ਤੇ ਅੱਜ ਚੱਲਦੇ ਹਾਂ, ਕਿਉਂਕਿ ਕੱਲ੍ਹ ਕੱਲ੍ਹ ਜ਼ਰੂਰੀ ਗਏ ਸੀ ਕੰਮ ਕਿਤੇ ਗੁਰਦਾਸਪੁਰ ਵਾਲੀ ਸਾਈਡ, ਕੰਮ ਜਿਹਦਾ ਪਤਾ ਕਰਨ। ਤੇ ਤੇ ਅੱਜ ਜਾ ਰਹੇ ਹਾਂ ਇੱਧਰ ਸੇਖਵਾਂ ਵਾਲੀ ਸਾਈਡ ਵਾਲਪੇਪਰ ਲਾਉਣ ਵਾਸਤੇ। ਚਲੋ ਫਿਰ ਮਿਲਦੇ ਤੁਹਾਨੂੰ ਉੱਥੇ ਜਾ ਘਰੋਂ ਥੋੜ੍ਹਾ ਬਹੁਤ ਜਿਹੜਾ ਖੜਨਾ ਨਾਲ ਹੈ ਨਾ। ਤੇ ਬਾਈ ਹੁਣੀ ਵੀ ਆ ਗਏ ਨੇ ਜਿਹਨਾਂ ਨਾਲ ਜਾਣਾ। ਲੈ ਵੀ ਨਾਸ਼ਤਾ ਆਪਣਾ ਆ ਗਿਆ, ਆ ਜਾਓ ਕਰ ਲਓ ਤੁਸੀਂ ਵੀ। ਚਾਰ ਲਾ ਦੇਣਾ ਸੀ ਨਾਲ ਕਹਿੰਦੇ ਥੋੜ੍ਹਾ ਜਿਹਾ।
ਹੁਣ ਦੇਖੋ ਸੌਂ ਵੀ ਗਿਆ ਵਾ, ਵੇ ਵੇ ਮਾੜੀ ਮਾੜੀ ਅੱਖਾਂ ਵੀ ਖੋਲਦਾ। ਜੇ ਮਤਲਬ ਝੂਲਾ ਮਤਲਬ ਮੈਂ ਹਿਲਾਉਂਦੀ ਹਾਂ ਨਾ, ਫਿਰ ਇਹਨੇ ਸੁੱਤੇ ਰਹਿਣਾ, ਤੇ ਜੇ ਰੋਕਤਾ ਇਹਨੇ ਅੱਖਾਂ ਖੋਲ ਲੈਣੀਆਂ। ਇਦਾਂ ਦਾ ਇਹਦਾ ਹਿਸਾਬ, ਫਿਰ ਰੋਣ ਲੱਗ ਪੈਂਦਾ ਆ। ਨੀ ਸੋਹਣੀ ਜੀ, ਨੀ ਕਿਤੇ ਆਏ ਨੀ ਕਿਤੇ, ਨੀ ਭੈਣ ਲੈ ਨੀ ਕਿਤੇ ਸੋਹਣੀ। ਸੋਹਣੀ ਨੇ ਦੁੱਧ ਪਿਆਲਤਾ ਆ ਤੇ ਹੁਣ ਸੋਹਣੀ ਸੌਣ ਦੀ ਤਿਆਰੀ 'ਚ ਵਾ। ਹਰ ਫਤਿਹ, ਹਰ ਫਤਿਹ ਓਏ ਜੀ ਸੋਹਣੇ ਲੈ, ਇਹ ਕੀ ਹਿਸਾਬ, ਕਿੱਧਰ ਦੇਖਦੀ ਮੇਰੀ ਸੋਹਣੀ? ਸੋਹਣੀ ਮੇਰੀ ਕਿੱਧਰ ਦੇਖਦੀ ਸੀ? ਆਏ ਨਹੀਂ ਕਿਤੇ ਸਮਾਈਲਾਂ ਨਹੀਂ ਕਿਤੇ ਭੈਣੋ। ਲੈ ਨੀ ਸੋਹਣੀ ਸਮਾਈਲ ਕਰਦੀ, ਵਾਹ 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 ਵਾਹ, ਸਮਾਈਲ ਕਰ ਦੋ ਪੁੱਤ। ਕਿੱਧਰ ਦੇਖਦਾ ਮੇਰਾ ਪੁੱਤ? ਲੈ ਹਰ ਫਤਿਹ, ਹੁਣ ਇਹਨੇ ਸੋਣਾ ਵਾ, ਨੀਂਦ ਦੇ ਵਿੱਚ ਆ। ਅੱਜ ਬਾਊ ਦੇ ਪਾਪਾ ਕਿੱਥੇ ਗਏ ਆ? ਅੱਜ ਪਾਪਾ ਚਲ ਗਏ ਕੰਮ ਤੇ ਛੱਡ ਕੇ ਬਾਊ ਨੂੰ। ਹਾਏ ਹਾਏ, ਨਹੀਂ ਕਿਤੇ ਨਿੱਕਾ ਜਿਹਾ ਬੁੱਗੂ ਸੋਹਣੇ ਦਾ, ਹੋਰ ਨਿੱਕਾ ਜਿਹਾ ਕਰ ਲੈਂਦਾ। ਨੀ ਬਾਊ ਨੀ ਕਿਤੇ ਸੋਹਣਾ ਜਿਹਾ ਲਾਲ ਮੇਰਾ ਕਿਤੇ। ਮੇਰੇ ਬਾਊ ਦੀਆਂ ਲੰਮੀਆਂ ਉਮਰਾਂ ਹੋਣ ਸੋਹਣੇ ਦੀਆਂ। ਪਾਪਾ ਨਾਲ ਜਾਣਾ। ਆਏ ਨਹੀਂ ਕਿਤੇ ਸਮਾਈਲ ਨਹੀਂ ਕਿਤੇ ਨਹੀਂ ਆਏ ਆਏ। ਹਾਂਜੀ, ਹੁਣੇ ਆਏ ਨੇ ਮੇਰੇ ਵੀਰ, ਮੇਰੀ ਭਾਬੀ ਤੇ ਮੇਰੀ ਭਤੀਜੀ। ਭਤੀਜੀ ਵੇਖੋ ਕੀ ਕਰਦੀ ਪਈ ਹੈ।
ਕਿਹੜੇ ਰੰਗ ਲਾਉਣੇ?
ਤੋੜ ਦੋ ਫਲਾਵਰ, ਤੋੜ ਦੋ।
ਕੋ ਤੋਤਾ ਆ ਤੋਤਾ।
ਤੋਤਾ ਦੁੱਧ ਦੁੱਧ ਪੀ ਲੋ ਕਿ ਠਹਿ ਕੇ ਠਹਿ ਕੇ।
ਮੈਂ ਤੁਹਾਨੂੰ ਨਾ ਸੰਦੀ- ਅਹ ਆਪਣਾ ਸੰਦੀਪ ਵੀ ਮੂੰਹ ਚ ਨਾਲ ਕਿਰਨ, ਇੱਥੇ ਇੱਕ ਹੋਰ ਲਾਈਟ ਲਾਉਣੀ ਚਾਹੀਦੀ ਤੁਹਾਨੂੰ, ਜਿੱਦਾਂ ਇੱਕ ਇੱਧਰ ਲੱਗੀ ਨਾ ਟਿਊਬ, ਇੱਕ ਇੱਧਰ ਲਾਉਣੀ ਚਾਹੀਦੀ, ਕਿਉਂਕਿ ਹਨੇਰਾ ਹਨੇਰਾ ਜਿਹਾ ਬਹੁਤ ਹੈ ਯਾਰ।
ਹੂੰ ਹਨੇਰਾ ਜਿਹਾ ਲੱਗਦਾ, ਜਾਂ ਇੱਧਰ ਛੋਟਾ ਬਲਬ ਲੱਗ ਜੇ, ਪਰ ਉਹ ਹੋਲਡਰ ਦਾ ਸਿਸਟਮ।
ਹਨੇਰਾ ਭਲਾ ਕਿਉਂ ਰਹਿੰਦਾ? ਕਿਉਂਕਿ ਬਲਬ ਲਾ ਲਓ ਭਾਵੇਂ, ਉਹ ਫਿਰ ਜ਼ਿਆਦਾ ਖਰਚਾ ਸਗੋਂ। ਆਹ ਡੇਢ ਸੌ ਰੁਪਏ ਦੀ ਟਿਊਬ ਜੀ ਲੈ ਕੇ ਲਾ ਦੋ, ਮੈਂ ਜੱਬ ਨਿਬੜਿਆ।
ਆਹੋ,
ਹਾਂਜੀ, ਪਾਪਾ ਗਵਾਚ ਗਏ। ਹਾਂਜੀ, ਭੂਆ ਕਿੱਥੇ ਆ?
ਆਂਦੀ ਭੂਆ ਆਹੋ ਵੇ ਫੋਟੋ ਵੱਲ ਵੇਖ ਕੇ ਕਹਿੰਦੀ ਇਹ ਕੌਣ ਆ, ਕੌਣ ਆ ਉਹ ਦੂਜੇ
ਵਾਹ, ਫੁੱਫੂ।
ਫੁੱਫੂ। ਸਤਿ ਸ਼੍ਰੀ ਅਕਾਲ ਕਰ ਦੋ ਫਿਰ।
ਭੂਆ ਕਿੱਥੇ ਆ? ਭੂਆ ਕਿੱਥੇ ਆ? ਹਰਗੁਣ, ਭੂਆ ਕਿੱਥੇ ਆਈ?
ਸਫਾਈਆਂ ਕਰ ਦੋ, ਇੱਧਰ ਵੀ ਕਰ ਦੋ, ਇੱਧਰ ਅਲਮਾਰੀ ਵੀ ਸਾਫ਼ ਕਰ ਦੋ, ਵਿੱਚੋਂ ਸਫਾਈ ਕਰ ਦੋ ਨਾ।
ਕਰ ਲੋ, ਕਰ ਲੋ। ਹਰਗੁਣ,
ਉਹ ਉੱਥੋਂ ਵੀ ਕਰੋ, ਉੱਪਰੋਂ ਉੱਪਰੋਂ
ਕਰ ਦੋ, ਕਰ ਦੋ, ਕਰ ਦੋ ਸਫਾਈ। ਇਹ ਕਰ,
ਕਰ ਦੋ, ਕਰ ਦੋ ਸਫਾਈ ਸਾਰੇ।
ਇੱਧਰ ਵੇਖ, ਇਹ ਮੈਂ ਮਾਰਨਾ ਹੀ ਆਵੇ।
ਰਸੋਈ 'ਚ ਵੀ ਕਰ ਦੋ, ਰਸੋਈ 'ਚ। ਬਾਹਰ ਚੱਲੀ,
ਬਾਹਰ ਨਹੀਂ ਕਰਨੀ, ਬਾਹਰ ਡੋਗੀ ਆ।
ਬਾਹਰ ਨਹੀਂ ਆ ਕਰਨੀ, ਰਸੋਈ 'ਚ ਕਹਿੰਦੀ ਆ।
ਰਸੋਈ ਚ ਕਰ ਦੋ, ਰਸੋਈ ਚ ਕਰ ਦੋ। ਹੈਂ,
ਹੂੰ
ਕੀ ਹੈ ਪੁੱਤ? ਕਿੱਥੇ ਚੂਚੂ? ਤੇ ਉਹ ਕਿੱਥੇ ਆ? ਹੋਰ ਕੀ ਆ? ਹੈਂ, ਕਿੱਥੇ ਬਾਂਦਰ? ਤੇ ਹੋਰ ਕੀ ਆ? ਕਿਉਂ ਨਹੀਂ ਹੋਰ ਆਹ- ਉਹ ਕਿੱਥੇ ਆ? ਹਾਥੀ ਕਿੱਥੇ ਆ? ਆ ਤੁਹਾਨੂੰ ਮੈਂ ਹੁਣ ਦੱਸਦਾ ਕੀ ਬੋਲਣ ਡਈ ਆ। ਚੂਚੂ ਕਹਿਣ ਡਈ ਆ ਇਹ ਆ ਚਿੜੀਆ ਨੂੰ, ਤੇ ਬਾਂਦਰ ਕਹਿਣ ਡਈ ਇਹਨੂੰ। ਆ ਬਾਂਦਰ ਬਣਿਆ ਹੋਇਆ ਨਾ, ਵੇਖੋ ਅੱਧਾ ਇੱਥੇ ਆ ਗਿਆ। ਤੇ ਆਹ ਹਾਥੀ, ਚਲੋ ਮੈਂ ਕਿਹਾ ਨਾ। ਉਹ ਕੀ ਆ? ਕੀ ਆ ਹਰਗੁਣ? ਹਰਗੁਣ, ਆ ਕੀ ਆ? ਕੀ ਆ?
ਵਾਹ, ਬਾਂਦਰ ਹੀ ਆ। ਆਹ ਹਾਥੀ, ਹਾਂ ਇਹ ਹਾਥੀ ਆ। ਬਾਂਦਰ ਕਿੱਥੇ? ਬਾਂਦਰ ਬਾਂਦਰ ਆਓ ਚੂਚੂ, ਆਓ ਚੂਚੂ, ਆਓ ਆ ਚੂਚੂ। ਭੂਈ ਨੂੰ ਦੱਸ ਦੋ ਨਾ, ਭੂਈ ਨੂੰ ਆਵਾਜ਼ ਦੇ ਕੇ ਕਹ ਚੂਚੂ, ਕਹ ਭੂਈ ਚੂਚੂ।
ਹਾਂਜੀ, ਹਾਂ ਸੋਹਣਾ ਵਾ।
ਕਿਰਨ ਦੀਦੀ ਝਾੜੂ ਫੇਰਨ ਡੇ ਤੇ ਉਹਨੂੰ ਦੱਸਣ ਡਈ ਆ ਵੀ ਇਹ ਚੂਚੂ ਆ ਚੂਚੂ ਕਿੱਥੇ ਆ? ਕੀ ਆ?
ਅੱਜ ਆਪੇ ਕੰਮ ਕਰਨਾ ਪੈਣ ਡਿਆ ਵੇ ਤਾਂ।
ਇਦਾਂ ਜਾਚਾਂ ਹੁੰਦੀਆਂ ਹੁੰਦੀਆਂ, ਪਤਾ ਲੱਗਦਾ, ਠੀਕ ਨੀ ਗੱਲ?
ਸਹੀ ਗੱਲ, ਕਰਨਾ ਪੈਣਾ ਕੰਮ ਵਾਲੀ ਵੀ ਕਿੰਨਾ ਕਿੰਨਾ ਕੁ ਚਿਰ ਕਰੂਗੀ।
ਉਹ ਉਹ- ਉਹ ਤੇਰੇ ਮੂੰਹ ਵੱਲ ਕਿੱਦਾਂ ਡਈ ਵੇਖਣ।
ਸਤਿ ਸ਼੍ਰੀ ਅਕਾਲ ਜੀ। ਹਰਗੁਣ ਉਹਨੇ ਕਦੋਂ ਪੀਣਾ ਦੁੱਧੂ? ਕਾਕੇ ਤੇ ਚਿੜੀ ਚਿੜੀ ਕਿੱਥੇ ਆ?
ਆਹ ਚੀਜ਼ ਬਣੀ ਹੈ ਬਹੁਤ ਪਿਆਰੀ, ਬਹੁਤ ਸੋਹਣੀ ਬਣੀ ਲਵੇ।
ਚਿੜੀ ਕਿੱਥੇ ਆ?
ਅਲਮਾਰੀ ਤੇ ਬਹੁਤ ਵਧੀਆ ਬਣੀ ਨਾ। ਅਲਮਾਰੀ ਹੁੰਦੀ, ਕਬੜ ਹੁੰਦੀ ਆ, ਅਲਮੀਰਾ ਹੁੰਦੀ ਆ, ਨਾਂ ਹੀ ਬੜੇ ਆ ਇਹਦੇ।
ਚੀਚੀ ਕਰਦੀ ਚੀਚੀ ਬੰਦ
ਮੰਕੀ ਕਿੱਥੇ ਆ? ਬਾਂਦਰ ਬਾਂਦੇ
ਮੋਕੀ ਮੋਕੀ।
ਮੂੰਗੀ ਥੋੜੀ।
ਮੈਂ ਸਾਰਾ ਕੰਮ ਕਰ ਲਿਆ ਹੋਇਆ ਵਾ। ਸੰਦੀਪ ਅੰਦਰ ਫਤਿਹ ਦਾ ਧਿਆਨ ਰੱਖਦੀ ਪਈ ਆ, ਉਹਨੇ ਝੂਲੇ 'ਚ ਲੰਮੇ ਪਾਇਆ ਵਾ। ਉਹ ਵਿੱਚੋਂ ਰੀ ਰੀ ਕਰਨ ਲੱਗ ਪੈਂਦਾ ਤੇ ਉਹ ਲਾਉਣ ਲੱਗ ਪੈਂਦੀ, ਸੌ ਜਾਂਦਾ ਆ।
ਸੰਦੀਪ ਨੂੰ ਪਾਇਆ ਝੂਲੇ ਚ ਲੰਮੇ?
ਨਹੀਂ, ਫਤਿਹ
ਆਰ ਫਤਿਹ ਫੇਰ ਠੀਕ ਹੈ। ਮੈਂ ਮੈਂ ਕਹਣੀ ਮੈਂ ਕਹਣੀ ਮਖੌਲ ਡਿਆ ਕਰਨ, ਹੱਸਣ ਡਿਆ ਵਾਂ ਮੈਂ, ਸੰਦੀਪ ਨੂੰ ਪਾਤਾ।
ਕੰਮ ਵਾਲੀ ਵੀ ਨਹੀਂ ਆਈ ਅੱਜ, ਆਪੇ ਕੰਮ ਕਰਨਾ ਪੈਣ ਡਿਆ, ਕੀ ਕਰਨਾ ਫਿਰ।
ਬਾਕੀ ਦਿਹਾੜੇ ਟਾਈਮ ਪਾਸ ਤੇ ਕਰਨਾ ਹੀ ਆ ਨਾ, ਕਿ ਨਹੀਂ?
ਸਹੀ ਗੱਲ।
ਇੱਧਰ ਇਹ ਮੋਬਾਈਲ ਨਾਲ ਲੱਗੀ ਟਿੱਡੀ ਸਾਡੀ।
ਇੱਧਰ ਸੋਹਣੀ ਮੇਰੀ ਖੇਡਣ ਡਈ ਏ। ਸੋਹਣੀਏ, ਪਾਪਾ ਬਿੱਲਾ ਅਜੇ ਨਹੀਂ ਆਏ, ਅੱਠ ਵੱਜ ਗਏ ਆ, ਪਾਪਾ ਨਹੀਂ ਆਏ। ਉਹ ਸੋਹਣਾ ਗੱਲਾਂ ਕਰਦਾ ਬਾਊ।
ਲਓ ਜੀ, ਪਹੁੰਚ ਗਏ ਆਪਾਂ ਸੇਖਵੀਂ ਪਿੰਡ। ਨਹੀਂ ਨਹੀਂ, ਐਨ ਵੀ ਇੱਧਰ ਨੂੰ ਯਾਰ, ਐਨ ਨੂੰ ਐਨ ਖੋਲ।
ਕਿੱਧਰ ਨੂੰ?
ਹਾਂ ਬਸ ਇੱਧਰ ਨੂੰ ਲਿਆ।
ਫੜ ਲੱਗੀ ਇੱਧਰ, ਇੱਧਰ ਨੂੰ ਖੋਲੀਏ।
ਹਾਂ, ਉਦਾਂ ਜਗ੍ਹਾ ਘੱਟ ਹੋਣਾ ਇਹਦੇ ਹੈਗਾ ਬਾਈ ਫੁੱਟ ਆ ਤੇ ਕੁਛ ਵੀ ਨਹੀਂਗਾ।
ਕਿੱਧਰ ਨੂੰ? ਇੱਧਰ ਨੂੰ ਆ। ਫਿਰ ਇਹ ਉਹ
ਪ੍ਰਿੰਟ ਕਰੋ ਚੈੱਕ ਤੁਸੀਂ ਪਹਿਲਾਂ। ਹੁਣ ਫੁੱਟ ਸਿੱਧ ਵੀ ਵੇਖਣੀ। ਇਹ ਹੈਗਾ ਜੀ ਸਤਾਰਾਂ ਕਿੰਨਾ ਫੁੱਟ। ਲੈ ਵੀ ਇੱਕ ਡਿਜ਼ਾਈਨ ਆ ਵਾ, ਇੱਕ ਆਪਾਂ ਪਹਿਲਾਂ ਖੋਲ ਕੇ ਰੱਖਤਾ ਵਾ।
ਇੱਕ ਮਿੰਟ ਭਾਜੀ, ਵੇਟ ਕਰੋ।
ਇੱਕ ਦੀਵਾਰ ਲਾਤੀ ਆਪਾਂ, ਕਰੋ ਚੈੱਕ।
ਉਹ ਉਹ ਧਿਆਨ ਨਾਲ, ਧਿਆਨ।
ਹੈਂ, ਇਹ ਫੁੱਲ ਬਣਾਏ, ਫੁੱਲ ਸੋਹਣੇ ਆ, ਸੋਹਣੇ ਸੋਹਣੇ ਆ ਫੁੱਲ ਕਿ ਨਹੀਂ?
ਬੱਚੀ ਮਾਰਦੀ ਨਹੀਂ।
ਨਹੀਂ ਸਹੀ,
ਇੱਥੋਂ ਕੱਢਾਂ।
ਸੋਹਣੇ ਆ। ਇੱਥੇ ਲਾਉਣੇ, ਲਾ ਦੇਣੇ ਇੱਥੇ ਜੀ। ਜਾਂ ਵੀ ਆਹ ਦੀਵਾਰ ਵੀ ਲਾਤੀ, ਆ ਵੀ ਲੱਗ ਗਈ ਆ।
ਆਹ ਵੇਖੋ,
ਹਾਂਜੀ,
ਬਰਾਬਰ ਕਰ ਦਈਏ।
ਨਾ ਜਿੰਨੀ ਕੰਧ ਉਹਨਾਂ ਰੱਖ ਕੇ ਬਰਾਬਰ ਕਰਨਾ ਇੱਥੇ। ਉਹ ਦੀਵਾਰ ਰਹਿ ਗਈ ਲਾਉਣ ਵਾਲੀ ਬਸ। ਗਰਮੀ ਬੜੀ ਹੈਂ। ਇਹ ਕਮਰੇ ਚੱਲੇ ਆ, ਜਾਓ ਜਾਓ ਜਾਓ। ਗਲੂ ਤਾਂ ਲੱਕੀ ਸਰਜੂ, ਗਲੂ ਦਾ ਸਰਜੂ ਕਿ ਬਣਾਉਣਾ ਬਣਾ ਹੋਰ।
ਹੂੰ
ਅਲ ਜਾਣਾ ਇਹ ਲੰਬੀ ਕੰਧ ਲੱਗ
ਬਣਾਉਣਾ ਪੈਣਾ ਵਾ।
ਹੈਂ,
ਜਾਣੀ, ਇੱਕ ਹਾਂ ਕੰਧ ਲੱਗ ਜਾਣੀ, ਅੰਦਰ ਵੀ ਲੱਗੂਗੀ ਇੱਕ।
ਬਣਾਉਣਾ ਪੈਣਾ ਹੋਰ।
ਉਹ ਲਾ ਲਈਏ ਫਿਰ ਬਣਾ ਲੈਂਦੇ ਆ, ਹੈਗੇ ਨਹੀਂ? ਉਹ ਲਾ ਲਈਏ ਫਿਰ ਬਣਾ ਲੈਂਦੇ ਆ।
ਬਣਾਉਣਾ ਪੈਣਾ।
ਹੈਂ, ਕੋਈ ਮੈਸੇਜ ਦੇਣਾ ਹੋਵੇ ਕਿਸੇ ਨੂੰ, ਮੈਸੇਜ ਕਿਸੇ ਨੂੰ ਦੇਣਾ ਹੋਵੇ?
ਮੈਂ ਨਹੀਂ ਕੋਈ ਦੇਣਾ ਜੀ। ਗਰਮੀ ਬੜੀ ਬਸ।
ਹੈਂ ਵਿਪੀ, ਵਿਪੀ ਮੈਂ ਕਹਿਣ ਡਿਆ ਇਹਨੂੰ ਇੱਧਰ ਤੇ ਵੇਖ, ਇਹਨੂੰ ਮੈਂ ਕਹਿਣਾ ਮੈਸੇਜ ਦੇਣਾ ਕਿਸੇ ਨੂੰ, ਕਹਿੰਦਾ ਨਹੀਂ ਦੇਣਾ। ਉਹ ਵੀ ਦੀਵਾਰ ਲਾਤੀ ਆਪਾਂ ਤੇ ਲੱਕੀ ਬਹੁਤ ਕੰਮ ਕਰਨ ਡਿਆ ਅੱਜ।
ਪਾਣੀ ਲੈ ਕੇ
ਲੱਕੀ ਕੈਮਰਾ ਤੇਰੇ ਤੇ ਵੱਜਣ ਡਿਆ।
ਉਹ ਪਸੀਨਾ ਆਉਣਾ।
ਤੇ ਆਹ ਵੀਰਾਂ ਨੇ ਦੂਜਾ ਲਾਇਆ ਪੇਪਰ, ਇਹ ਆਪਾਂ ਲਾਤਾ, ਇਹ ਪੇ- ਦੂਜਾ ਸੀ ਕਾਗਜ਼ ਵਾਲਾ।
ਆ ਇੱਥੇ ਤੱਕ ਉਹ
ਤੇ ਉਧਰ ਕਮਰਾ ਕਰਤਾ ਕੰਪਲੀਟ, ਉਹ ਵੀ ਤੁਹਾਨੂੰ ਦਿਖਾਉਂਦੇ ਆ ਠਹਿਰ ਕੇ।
ਪਹਿਲਾਂ ਜਾਲਾ ਲਾਓ ਆ, ਕੁਰਸੀ ਨਾ ਪਏ ਬਾਅਦ ਚ ਖਰਾਬ ਹੋ ਜਾਏ। ਜਾਲਾ ਲਾ ਲਓ।
ਬਸ ਹੋਰ ਦੋਹਾਂ ਤਿੰਨਾਂ ਘੰਟਿਆਂ ਤੱਕ ਲਾ ਦੇਣਾ ਆਪਾਂ। ਅੱਜ ਐਨ ਆਰ ਆਈ ਬੰਦੇ ਲੱਗੇ ਸਾਡੇ ਨਾਲ।
ਦੇਖ, ਮੈਂ ਸਾਰਾ ਖਰਾਬ ਕਰਤਾ।
ਹੈਂ,
ਕਿੱਥੇ ਆ ਗਿਆ ਵੇਖੋ।
ਆਹ ਬੱਲੇ ਲੱਕੀ ਪਾਣੀ ਲੈ ਆ। ਤੈਨੂੰ ਰੱਬ ਸੋਹਣੀ ਜਿਹੀ ਸੇਵਾ ਕਰਨ ਡਿਆ ਨਾ।
ਨਾਮ ਮੈਰਿਜ ਹੋਏਗਾ।
ਰੇਗਮਾਰ ਹੈਗਾ ਹੋਰ?
ਇਹ ਜੋ ਹੈਗਾ। ਇੱਧਰ ਸਾਵੀ ਕੋਲ ਲਾ ਦੀ ਫਿਰ।
ਮੈਂ ਵੀ ਚਾਹ ਆਪਣੀ ਆ ਗਈ, ਟਾਈਮ ਹੋ ਗਿਆ ਚਾਰ ਵਜੇ ਦਾ। ਹਾਂਜੀ, ਸਕੂਲ ਕੋ ਆ ਦੀਵਾਰ ਮੁੱਕਣ ਚ ਨਹੀਂ ਆਉਂਦੀ, ਕਿੱਡੀ ਦੀਵਾਰ ਵਾ, ਅੱਜ ਅੱਧੀ ਲੱਗੀ ਹੈ। ਰਹਿ ਗਿਆ ਛੇ ਫੁੱਟ ਦਾ ਪੀਸ ਲਾਉਣ ਵਾਲਾ। ਆਹ ਦੀਵਾਰ ਕਰਤੀ ਆ ਕੰਪਲੀਟ, ਕਿਉਂਕਿ ਆਹ ਦੀਵਾਰ ਨੇ ਟਾਈਮ ਬੜਾ ਲਿਆ। ਇਹਦੇ ਚ ਟੱਕ ਟੁੱਕ ਜਿਹਾ ਬੜੇ ਆ ਕਿ ਪਿੱਲਰ ਸੀ ਇਹਦੇ ਵਿੱਚ, ਉਧਰੋਂ ਫਿਰ ਚਾਰ ਇੰਚ ਫਿਰ ਡਾਊਨ ਸੀ। ਇੱਕ ਉਹ ਟੱਕ ਵਾ, ਇੱਕ ਉਹ ਵੇਖੋ ਉੱਥੇ ਜਿੱਥੇ ਫੁੱਲ ਪਿਆ ਉੱਥੇ ਵੀ ਟੱਕ ਜਿਹਾ। ਇਹਨੇ ਘੱਟ ਤੋਂ ਘੱਟ ਦੋ ਢਾਈ ਘੰਟੇ ਖਾ ਲਿਆ ਦੀਵਾਰ ਨੇ ਸਾਡੇ। ਉਹਨੇ ਜਰਾ ਆਪਾਂ ਆਹ ਦੀਵਾਰ ਲਾ ਦੇਣੀ ਸੀ ਤੇ ਹੁਣ ਇੱਥੇ ਲੱਗੇ ਆਪਾਂ ਲਾਉਣ। ਆਹ ਦੀਵਾਰ ਦਾ ਤੇ ਆਹ ਦੀਵਾਰ ਦਾ ਚੱਲਣ ਡਿਆ ਕਿ ਆਹ ਦੀਵਾਰ ਵੱਖਰੀ ਕਰੀਏ ਕਿ ਆਹ ਕਰੀਏ ਵੱਖਰੀ। ਵੇਖਦੇ ਹਾਂ ਡਿਜ਼ਾਈਨ ਖੋਲ ਕੇ, ਜੇ ਡਿਜ਼ਾਈਨਿੰਗ ਥੋੜ੍ਹੀ ਜਿਹੀ ਸਹੀ ਲੱਗਦੀ ਆ ਤੇ ਅਲਮਾਰੀ ਅਲਮੂਰੀ ਦੇ ਮਗਰ ਆ ਗਿਆ ਫਿਰ ਆਪਾਂ ਇੱਧਰ ਕਰ ਦੇਣਾ, ਨਹੀਂ ਤੇ ਫਿਰ ਇੱਧਰ ਕਰਾਂਗੇ। ਚਲੋ ਦੇਖਦੇ ਹਾਂ। ਤੇ ਸੀਲਿੰਗ ਵੀ ਕਰੋ ਚੈੱਕ। ਇੱਕ ਦੀਵਾਰ ਆਹ ਲਾਤੀ ਆਪਾਂ ਹੁਣ, ਇਹਦਾ ਥੋੜ੍ਹਾ ਡਿਜ਼ਾਈਨ ਵੱਖਰਾ ਵਾ।
ਕਿਵੇਂ ਲੱਗਾ ਡਿਜ਼ਾਈਨ, ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਬਾਕੀ ਤਿੰਨ ਡਿਜ਼ਾਈਨ ਇਹਦੇ ਨਾਲ ਦੇ ਆ। ਸਮਾਨ ਜ਼ਿਆਦਾ ਹੋਏ ਤਾਂ ਕਰਕੇ ਥੋੜਾ ਲੱਭ ਨਹੀਂ ਰਿਹਾ ਕਲੀਅਰ। ਉਧਰ ਲਾ ਤੇ ਆਹ ਦੀਵਾਰ ਹੈਗੀ ਆਪਣੀ ਇੱਕ, ਕਹਿੰਦੇ ਅਸੀਂ ਨਹੀਂ ਰੂਮ ਕਰਾਉਣਾ, ਇੱਦਾਂ ਲਾ ਦਿੰਦੇ ਫਿਰ। ਇਹ ਟਾਈਮ ਹੋ ਚੁੱਕਾ ਸਾਢੇ ਅੱਠ ਦਾ ਤੇ ਆਹ ਕਮਰੇ ਆਪਾਂ ਲਾ ਕੇ ਜਾਣੇ ਆ ਦੋਵੇਂ। ਇੱਕ ਕੰਪਲੀਟ ਕਰਤਾ ਵਾ ਤੇ ਆਹ ਵੀ ਹੋ ਹੀ ਚੱਲਿਆ ਕੰਪਲੀਟ। ਸਮਾਨ ਸਮੂਨ ਇਕੱਠਾ ਕਰ ਲਓ ਆਪਦਾ, ਮੁੜ ਕੇ ਲੱਭਣਾ ਨਹੀਂ ਉਹ।
ਆਹ ਅਲਮਾਰੀ ਕਰਾ ਅੱਗੇ ਮੜੀ।
ਅਲਮਾਰੀਆਂ ਬਣੀਆਂ। ਲੈ ਵੀ ਕਮਰਾ ਦੇਖੋ ਕਰਤਾ ਆਪਾਂ ਰੈਡੀ, ਪਰ ਇਹ 'ਚ ਸਮਾਨ ਥੋੜਾ ਜ਼ਿਆਦਾ ਵਾ ਤੇ ਤਾਂ ਕਰਕੇ ਕੁਝ ਕਲੀਅਰ ਲੱਭ ਨਹੀਂ ਰਿਹਾ। ਇੱਕ ਆਹ ਕੰਧ ਲਾਈ ਹੈ ਨਾ, ਬਾਕੀ ਤਿੰਨੇ ਕੰਧਾਂ ਉੱਧਰ ਲੱਗੀਆਂ ਵਾ। ਆਈਸੀ ਨੂੰ ਬੜਾ ਟਾਈਮ ਲੱਗਾ, ਕੱਟ ਵੱਟ ਬਹੁਤ ਪਈ ਇਹਦੀ। ਆਪਾਂ ਏਸੀ ਲਾਉਣ ਤੋਂ ਬਗੈਰ ਹੀ ਫਿੱਟ ਕਰਤਾ, ਪਰ ਇਹ 'ਚ ਥੋੜੇ ਬਹੁਤ ਕੱਟ ਲੱਭਦੇ ਆ। ਇੱਧਰ ਵੀ ਡਿਆ ਬੋਰਡ ਬਾੜ ਜੇ ਕੱਸਣ ਤੇ ਚੱਲੀਏ ਘਰ ਨੂੰ, ਟਾਈਮ ਹੋ ਗਿਆ ਨੌ ਵਜੇ ਦਾ। ਜੇ ਤੁਸੀਂ ਵੀ ਇਦਾਂ ਦੇ ਵਧੀਆ ਵਧੀਆ ਡਿਜ਼ਾਈਨ ਲਵਾਉਣਾ ਚਾਹੁੰਦੇ ਹੋ, ਮੇਰੇ ਨੰਬਰਾਂ 'ਤੇ ਸੰਪਰਕ ਕਰੋ। ਚੱਲ ਪਏ ਆਪਾਂ ਕੰਮ ਤੋਂ, ਹਨੇਰਾ ਹੋ ਗਿਆ ਕਾਫੀ, ਸਾਢੇ ਨੌ ਦਾ ਟਾਈਮ ਹੋ ਗਿਆ ਵਾ। ਫਿਰ ਮਿਲਦੇ ਆ ਤੁਹਾਨੂੰ ਘਰ ਜਾ ਕੇ। ਇੱਕ ਹੀ ਅਸੀਂ ਪੰਪ ਤੇ ਆ ਗਏ ਆਪਾਂ ਤੇ ਤੇਲ ਪਵਾ ਲਈਏ ਇੱਥੋਂ। ਤੇਲ ਦਸ ਵੱਜ ਹੀ ਗਏ ਘਰ ਜਾਂਦਿਆਂ ਨੂੰ।
ਤਿੰਨ ਵੱਜ ਗਏ ਰਾਤ ਦੇ।
ਹੈਂ, ਪਵਾ ਪਵਾ ਫਿਰ ਚੱਲੀਏ। ਆ ਗਿਆ ਵੀਰ ਤੇਲ ਪਾਉਣ ਵਾਸਤੇ। ਹੁਣ ਪੰਪ ਵੀ ਦਸ ਵਜੇ ਤੋਂ ਬਾਅਦ ਬੰਦ ਹੋ ਜਾਂਦੇ ਆ, ਪਤਾ ਹੀ। ਪਹੁੰਚ ਗਏ ਅਸੀਂ ਘਰ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਜੀ? ਠੀਕ ਠਾਕ? ਹੋਰ ਕੀ ਹਾਲ ਨਿੱਕੇ ਦਾ? ਠੀਕ ਠਾਕ?
ਠੀਕ।
ਸੁੱਤਾ? ਉਹ ਮੇਰੀ ਬੁਗੜੀ ਸੁੱਤੀ ਓਏ ਬੂੜੇ ਚ ਓਏ, ਉਹ ਮੇਰਾ ਬੁੱਗੂ ਸੁੱਤਾ ਹੈ। ਚਲੋ ਨਹਾ ਧੋ ਲਈਏ, ਫਿਰ ਮਿਲਦੇ ਹਾਂ ਤੁਹਾਨੂੰ ਠਹਿਰ ਕੇ। ਇਹ ਪਾਣੀ ਪੂਣੀ ਦੋ ਯਾਰ ਘੁੱਟ ਪੀਣ ਵਾਸਤੇ। ਲੇਟ ਹੀ ਬੜੇ ਹੋ ਗਏ ਯਾਰ, ਮੁੰਡੇ ਨੂੰ ਛੱਡਣ ਚੱਲ ਗਏ ਉੱਧਰ ਫਿਰ। ਸਤਿ ਸ਼੍ਰੀ ਅਕਾਲ ਜੀ।
ਪਾਪਾ ਕੇ ਚਲ ਗਏ, ਲੈ ਸਮਾਈਲ ਕਰਦੇ ਹੀ ਸੋਹਣਾ ਜਿਹਾ।
ਸਤਿ ਸ਼੍ਰੀ ਅਕਾਲ। ਅੱਜ ਤੂੰ ਮੈਨੂੰ ਬੱਬਦਾ ਰਿਹਾ ਸੀ, ਅੱਜ ਮੈਨੂੰ ਬੱਬਦਾ ਰਿਹਾ ਸੀ। ਹਾਏ ਹਾਏ, ਬੱਬ ਬੱਬ ਕਿਉਂ ਹੋਇਆ ਸੀ ਮੈਨੂੰ?
ਅੱਜ ਪਾਪਾ ਨੂੰ ਯਾਦ ਕਰਦਾ ਸੀ ਕਿ ਪਾਪਾ ਪਾਪਾ ਕਰੀ ਜਾਈ ਮਗਰ।
ਦੁੱਧ ਪੀ ਲਿਆ ਵਾ ਮੇਰੇ ਪੁੱਤੂ ਨੇ? ਨਹੀਂ ਆਈ ਹੁਣ। ਹੂੰ ਨਹੀਂ ਆ।
ਚਾ ਚੋਣੇ।